ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਬਾਈ ਚੱਲਦੀ ਹੈ ਜੇ ਮਸ਼ੀਨ ਵਿੱਚ ਵਿੱਚ ਬਾਈ, ਜਿਵੇਂ ਹੁਣ ਕੰਮ ਚੱਲਦਾ, ਠੰਡਾ ਵੀ ਆ, ਤੱਤਾ ਵੀ ਬਾਈ, ਵਿੱਚ ਮਸ਼ੀਨ ਕਣਕਾਂ ਥੋੜ੍ਹੀਆਂ ਹਰੀਆਂ ਵੀ ਆ। ਜਿੱਥੇ ਮਾੜੀ ਜਿਹੀ ਬੱਦਲਬਾਈ ਜੀ ਹੁੰਦੀ, ਤਾੜ ਜਿਹਾ ਪੈ ਜਾਂਦਾ ਬਾਈ, ਝੱਟ ਦੇ ਨਾਲ ਵਢਾ ਲੈਂਦੇ ਆ। ਅੱਜ ਦੋ ਕੁ ਖੇਤ ਤੇ ਲੱਗੇ ਹੋਏ ਵੱਢਣ, ਇੱਕ ਖੇਤ ਵੱਢਿਆ ਪਿੱਛੇ, ਇੱਕ ਆ ਲੱਗੇ ਹੋਏ ਵੱਢਣ ਜੀ। ਚੱਲਦੀ ਆ ਮਸ਼ੀਨ ਆਪਣੀ ਮਾਰੋ ਮਾਰ। ਗਿਆਨੀ ਤੂੰ ਤਵਾ ਹੀ ਲਾਇਆ ਹੋਇਆ ਬਾਈ ਚਲਾਉਣ। ਇੱਕ ਖੇਤ ਵੱਢਿਆ ਬਾਈ, ਇੱਕ ਖੇਤ ਆ ਏ, ਇਹ ਵੀ ਵੱਢ ਕੇ ਦੇਖਦੇ। ਏਜੰਟ ਪਾ ਜਾ ਕੇ ਤਾਂ ਆਇਆ ਤਾਂ ਕਹਿੰਦਾ ਦੇਖਦੇ, ਇੱਕ ਹੋਰ ਹੈਗਾ ਖੇਤ, ਬਾਕੀ ਵੱਢੇਂਗੇ ਉਹ ਵੀ ਜਾ ਕੇ ਜੀ। ਵਿੱਚ ਕਣਕਾਂ ਬਾਈ ਜੀ ਹਰੀਆਂ ਪਈਆਂ ਐ। ਲਓ ਜੀ ਬਾਈ, ਚੱਲਦੀ ਆ ਮਸ਼ੀਨ ਆਪਣੀ। ਲੱਗਾ ਮੌਲੀ ਗੇੜਾ ਦੇਣਾ। ਹੋਰ ਮੌਲੀ, ਕਿਆ ਹਾਲ ਆ ਬਾਈ? ਗਰਦਾ ਗੁਰਦਾ ਤਾਂ ਆਇਓ ਨਹੀਂ ਹੈ, ਹੈ ਜਮਾ ਹੀ ਨਹੀਂ ਹੈ ਬਾਈ ਗਰਦਾ ਤਾਂ ਇੱਥੇ। ਧੂੜਾਂ ਹੀ ਠਾਲੀਆਂ ਪਈਆਂ। ਜਾਂਦੇ ਆ ਟੈਂਕ ਵਿੱਚ ਦਾਣੇ ਮਾਰੋ ਮਾਰ। ਧੂੜਾਂ ਹੀ ਠਾਲੀਆਂ ਪਈਆਂ ਬਾਈ ਜੀ।
ਇਹ ਕੀ ਚੱਕਰ ਆ ਨਾ, ਕਾਹਤੇ ਰੇਟ ਘੱਟ ਕਰੀ ਜਾਂਦੇ ਆ ਆਪਣੇ ਕੰਬਾਈਨਾਂ ਵਾਲੇ ਬਾਈ, ਵੀ ਬਸ ਤੇ ਬਾਹਰ ਹੋਇਆ ਹੋਇਆ ਕੰਮ। ਭਜਨ ਬਾਈ ਨੂੰ ਅੱਜ ਤਾਂ ਹੀ ਵੀਡੀਓ ਭਜਨ ਬਾਈ ਨੇ ਸਟਾਰਟ ਕਰੀ ਆ। ਮੈਂ ਉਹ ਖੇਤ ਵਾਲੇ ਗੱਲ ਕਹਿੰਦਾ ਬਾਈ ਚਾਰ ਸੌ ਨੂੰ ਗਿਆਰਾਂ ਵਿੱਘੇ ਆ, ਵੱਢਦਾ? ਮੈਂ ਕਿਹਾ ਨਾ ਵੀਰੇ, ਮੈਥੇ ਤਾਂ ਵੱਢੇ ਨਹੀਂ ਜਾਣੇ। ਉਹ ਕਹਿੰਦਾ ਹੋਰ ਦੂਸਰੀ ਮਸ਼ੀਨ ਵਾਲਾ ਕਾਟ ਰਹਾ। ਮੈਂ ਕਿਹਾ ਕੋਈ ਬਾਤ ਨਹੀਂ, ਕਟਵਾ ਲੈ ਹਨਾ। ਮੈਂ ਗੱਡੀ ਕਿੱਥੇ ਖੜੀ ਆ? ਕਹਿੰਦਾ ਚਾਰ ਪੰਜ ਕਿਲੋਮੀਟਰ ਤੇ ਖੜੀ ਆ। ਮੈਂ ਕਿਹਾ ਦੇਖ ਯਾਰ, ਕੰਬਾਈਨ ਵਾਲੇ ਦਾ ਜਿਗਰਾ ਕਿੱਡਾ ਉਹਦਾ ਨਾ, ਵੀ ਚਾਰ ਪੰਜ ਕਿਲੋਮੀਟਰ ਪਰ ਤੇ ਲਿਆ ਕੇ ਮਸ਼ੀਨ ਉਰੇ ਵੱਢਣ ਆਊਗਾ ਚਾਰ ਸੌ ਨੂੰ। ਬਾਈ ਤੁਸੀਂ ਮ- ਮੰਨ ਕੇ ਚੱਲੋ ਦੋ ਲੀਟਰ ਵਿੱਘੇ ਦਾ ਤੇਲ ਮਸ਼ੀਨ ਮੰਨ ਕੇ ਚੱਲੋ ਵੀ ਖਾਂਦੀ ਹੈ ਹਨਾ। ਇਹ ਕਿਹੜਾ ਪਾਣੀ ਤੇ ਚੱਲਦੀ ਆ, ਦੋ ਲੀਟਰ ਵਿੱਘੇ ਦਾ ਤਾਂ ਖਾਂਦੀ ਉਹ ਖਾਂਦੀ ਆ ਹਨਾ। ਪਤਾ ਨਹੀਂ ਕੀ ਚੱਕਰ ਆ ਯਾਰ ਆਪਣੇ ਵਿੱਚ ਕੰਬਾਈਨਾਂ ਵਾਲੇ ਸਿਸਟਮ ਇਹ ਸਾਲਾ ਖਰਾਬ ਹੁੰਦਾ ਜਾਂਦਾ। ਮੈਨੂੰ ਲੱਗਦਾ ਗਾਹਾਂ ਗਾਹਾਂ ਵੀ ਇਹ ਤੇਲ ਪਰ ਡੀਜ਼ਲ ਪਰ ਆ ਜਾਣੀ ਸੂਈ, ਵੀ ਡੀਜ਼ਲ ਪਾ ਲਾ ਬਾਈ ਵੱਢ ਲਾ। ਮੈਂ ਤਾਂ ਇੱਕਣੇ ਲੱਗਦਾ।
ਬਾਕੀ ਇਹ ਮਰਜ਼ੀ ਆ ਵੀਰੇ ਹਨਾ, ਆਪਾਂ ਨੂੰ ਤਾਂ ਆਏਂ ਆ ਵੀ ਚਲੋ ਖੜੀ ਮਨਜ਼ੂਰ ਆ, ਖੜੀ ਕਰ ਲਾਂਗੇ ਹਨਾ। ਇਹਦੇ ਵੀ ਉਹਦਾ ਵੀਰੇ ਚਾਰ ਸੌ ਨੂੰ ਤੁਹਾਨੂੰ ਪਤਾ ਹੀ ਹੁਣ ਦੋ ਸੌ ਦਾ ਮਸ਼ੀਨ ਤੇਲ ਪੀ ਗਈ ਹਨਾ, ਬੰਦਿਆਂ ਦਾ ਰੋਟੀ ਪਾਣੀ ਦਾ ਖਰਚਾ ਵੀ ਆ, ਹੋਰ ਵੀ ਤੁਹਾਨੂੰ ਪਤਾ ਬਾਹਰ ਆ ਕੇ ਆਹ ਲਿਆ, ਦੁੱਧ ਲਿਆ, ਲੱਸੀ ਲਿਆ, ਹੋਰ ਵੀ ਕਿੰਨੇ ਖਰਚੇ, ਇੱਕ ਹੀ ਤਾਂ ਹੈ ਨਹੀਂ ਡੀਜ਼ਲ ਦਾ ਹੀ ਖਰਚਾ ਹਨਾ। ਬਾਕੀ ਇਹ ਚੀਜ਼ਾਂ ਨੇ ਮੇਰਾ ਵੀਰ ਥੋੜ੍ਹਾ ਜਿਹਾ ਗੌਰ ਕਰਿਆ ਕਰੋ। ਚਲੋ ਗੁਜਰਾਤ ਦੇ ਵਿੱਚ ਵੀ ਆਪਣੇ ਕਿਹੜਾ ਵਿੱਘੇ ਮਰਦੇ ਆ ਉਰੇ ਹਨਾ, ਜਿਹੜਾ ਰੇਟ ਘੱਟ ਕਰਦੇ ਆ, ਚਲੋ ਕਈ ਜਗ੍ਹਾ ਤਾਂ ਮੰਨਿਆ ਵੀ ਮਰਦੇ ਆ, ਉਰੇ ਤਾਂ ਬਾਈ ਵਿੱਘੇ ਵੀ ਐਨ ਪੂਰੇ ਦਿੰਦੇ ਆ, ਤਾਂ ਕਹਿੰਦੇ ਨਾਪ ਲਓ, ਜਿੰਨੇ ਤੁਹਾਡੇ ਵਿੱਘੇ ਹੈਗੇ ਆ ਨਾਪ ਕੇ ਪੂਰੇ ਹਨਾ, ਉਨੇ ਦੇ ਪੈਸੇ ਲਓ, ਕੈਸ਼ ਪੇਮੈਂਟ ਆ। ਫੇਰ ਵੀ ਪਤਾ ਨਹੀਂ ਆਪਾਂ ਕੀ ਚੱਕਰ, ਕਿਹੜੇ ਚੱਕਰਾਂ 'ਚ ਫਿਰੀ ਜਾਂਦੇ ਆਪਣੇ ਕਮੈਨ ਵਾਲੇ ਵੀਰ। ਐਦਾਂ ਨਾ ਕਰੋ ਵੀਰੇ ਹਨਾ, ਘੱਟ ਵੱਢ ਕੇ ਆਪਾਂ ਦੇਖੋ ਹੁਣ ਪੰਦਰਾਂ ਪੰਦਰਾਂ ਸੌ ਕਿਲੋਮੀਟਰਾਂ ਤੇ ਆਏ ਬੈਠੇ ਆ ਨਾ, ਕਾਹਦੇ ਕਰਕੇ ਆਏ? ਕਮਾਉਣ ਵਾਸਤੇ ਆਏ ਆ। ਜੇ ਆਪਾਂ ਕੋਈ ਕਮਾ ਕੇ ਹੀ ਲੈ ਕੇ ਜਾਵਾਂਗੇ ਉਰੇ ਤੇ ਤਾਂ ਫਿਰ ਵੀਰੇ ਕੋਈ ਫਾਇਦਾ ਨਹੀਂ ਹੈਗਾ ਹਨਾ। ਜੇ ਉਰੇ ਤੇ ਘਾਟਾ ਹੀ ਪਾ ਕੇ ਜਾਣਾ ਵੀ ਕੋਈ ਕਮਾ ਕੇ ਨਹੀਂ ਲੈ ਕੇ ਜਾਣਾ, ਫਿਰ ਉਹਦੇ ਕੋਈ ਫਾਇਦਾ ਨਹੀਂ ਆਇਆ ਦਾ, ਜਿਹੇ ਜਿਹੇ ਆਏ ਜਿਹੇ ਜਿਹੇ ਨਾ ਆਏ। ਬਾਅਦ ਚ ਬਾਈ ਕਾਪੀਆਂ ਭਰਨ ਦਾ ਕੀ ਫਾਇਦਾ ਹਨਾ, ਵੀ ਉਵੇਂ ਵਿੱਘੇ ਹੀ ਵੱਢ ਕੇ ਕਾਪੀਆਂ ਭਰਨੀਆਂ, ਸਾਲਾ ਪਤਾ ਵੀ ਲੱਗੇ ਵੀ ਇੰਨੇ ਰੁਪਈਏ ਬਚੇ ਆ। ਜੇ ਦੋ ਢਾਈ ਲੱਖ ਮਸ਼ੀਨ ਛੱਡੇ ਨਾ ਤਾਂ ਬਾਈ ਕੋਈ ਸਵਾਦ ਨਹੀਂ ਹੈਗਾ। ਪੰਜਾਹ ਸੱਠ ਹਜ਼ਾਰ ਨੂੰ ਕੀ ਕਰਨਾ ਹਨਾ, ਇੰਨਾ ਕੁ ਤਾਂ ਬੰਦੇ ਦਾ ਬਾਕੀ ਰੋਟੀ ਪਾਣੀ ਦਾ ਖਰਚਾ ਹੋ ਗਿਆ ਜਾਂ ਹੋਰ ਮੋਟਰਸਾਈਕਲ ਦਾ ਖਰਚਾ ਹੋ ਗਿਆ, ਇਹੀ ਖਰਚੇ ਬਾਈ ਨਿਕਲ ਜਾਂਦੇ ਆ ਪੰਜਾਹ ਸੱਠ ਹਜ਼ਾਰ ਰੁਪਈਏ ਦਾ। ਬਾਕੀ ਮਰਜ਼ੀ ਆ ਬਾਈ ਹਨਾ, ਆਪਾਂ ਤਾਂ ਕਹਿ ਸਕਦੇ ਆ ਵੀਰੇ, ਬੇਨਤੀ ਕਰ ਸਕਦੇ ਆ, ਹੋਰ ਤਾਂ ਕਿਸੇ ਨੂੰ। ਮੈਂ ਮੈਨੂੰ ਕੱਲ੍ਹ ਕਹਿੰਦਾ ਮ- ਮਨਦੀਪ ਬਾਈ ਦਾ ਫੋਨ ਆਇਆ, ਕਹਿੰਦਾ ਮੇਰੇ ਏਰੀਏ 'ਚ ਵੀ ਚਾਰ ਸੌ ਨੂੰ ਮਸ਼ੀਨ ਵੱਢ ਰਹੀ ਆ, ਉਹਨੇ ਵੀ ਖੜੀ ਕਰਤੀ, ਆਪਾਂ ਵੀ ਖੜੀ ਕਰਤੀ। ਮੈਂ ਕਿਹਾ ਕੋਈ ਗੱਲ ਨਹੀਂ, ਤਿੰਨ ਕੁ ਵਜੇ ਕੱਲ੍ਹ ਖੜੀ ਕਰਤੀ। ਮੈਂ ਕਿਹਾ ਵੀ ਨਹੀਂ ਅਸੀਂ ਨਹੀਂ ਵੱਢਦੇ ਯਾਰ ਹਨਾ, ਚਾਰ ਸੌ ਵਾਲੇ ਤੇ ਵਢਾ ਲਓ, ਦੇਖਾਂ ਕਿੰਨਾ ਕੁ ਦਿਨ ਵੱਢਦਾ ਉਹ। ਬਾਈ ਇਹ ਵਿਹਲਾ ਮੈਂ ਐਵੇਂ ਹੁੰਦਾ, ਇੱਕ ਪਿਛਲੇ ਸਾਲ ਨਾ ਸਾਨੂੰ ਉਰੇ ਕਹਿੰਦਾ ਬੰਦਾ, ਕਹਿੰਦਾ ਕਹਿੰਦਾ ਹਰਿਆਣੇ ਦੀ ਮਸ਼ੀਨ ਆ ਬਾਈ, ਉਹ ਵੀ ਉਹ ਉਹਨੇ ਵੀ ਪਿੱਛੇ ਚਾਰ ਸੌ ਨੂੰ ਵਢਾਈ ਕਰੀ ਆ। ਮਨਦੀਪ ਕਹਿੰਦਾ ਵੀ ਕਿਵੇਂ ਕਰੀਏ, ਮੈਂ ਕਿਹਾ ਕਰਨਾ ਕੀ ਆ, ਖੜੀ ਕਰ ਦੇ। ਕਹਿੰਦਾ ਕਰ ਦਵਾਂ, ਮੈਂ ਕਿਹਾ ਕਰ ਦੇ। ਉਹੀ ਗੱਲ ਮੇਰੇ ਵਾਲੇ ਏਰੀਏ 'ਚ ਆ ਗਈ, ਮੈਨੂੰ ਕਹਿੰਦਾ ਕਿ ਮੈਂ ਵੀ ਮੇਰੇ ਵਾਲੇ 'ਚ ਵੀ ਆ ਗਿਆ ਬਾਈ ਚਾਰ ਸੌ ਵਾਲਾ, ਕਹਿੰਦਾ ਤੂੰ ਵੀ ਕਰ ਦੇ। ਬਾਈ ਅਸੀਂ ਖੜੀਆਂ ਕਰ ਲਈਆਂ, ਘੰਟੇ ਦੋ ਨੀ ਮਸ਼ੀਨਾਂ ਖੜੀਆਂ, ਤਿੰਨ ਢਾਈ ਦੋ ਘੰਟੇ ਢਾਈ ਘੰਟੇ ਬਾਅਦ ਏਜੰਟ ਦਾ ਫੋਨ ਆ ਗਿਆ, ਕਹਿੰਦਾ ਸਰਦਾਰ, ਮੈਂ ਕਿਹਾ ਕਹਿੰਦਾ ਫਲਾਣੀ ਜਗ੍ਹਾ ਇਤਨੇ ਵਿੱਘੇ ਆ ਛੇ ਸੌ ਮੇ। ਮੈਂ ਕਿਹਾ ਜ਼ਰੂਰ ਜਾਊਂਗਾ, ਕੋਈ ਗੱਲ ਨਹੀਂ, ਦੋ ਚਾਰ ਕਿਲੋਮੀਟਰ ਜਾਣਾ ਪਿਆ ਉਹ ਵੀ ਜਾਵਾਂਗੇ ਹਨਾ, ਪਰ ਛੇ ਸੌ ਨੂੰ ਜਾਊਂਗਾ। ਕਹਿੰਦਾ ਛੇ ਸੌ ਮੇ ਆ, ਕਿਸਾਨ ਕਾ ਖੁਦ ਫੋਨ ਆਇਆ। ਹੁਣ ਬਾਈ ਜੇ ਆਪਾਂ ਕਹੀਏ ਨਾ ਵੀ ਮੈਂ ਰੇਟ ਘਰ ਉਹ ਘੱਟ ਕਰਕੇ ਉਰੇ ਦੋ ਤਿੰਨ ਮਸ਼ੀਨਾਂ ਦਾ ਏਰੀਆ ਵੱਢ ਜੂੰਗਾ, ਇਹ ਤਾਂ ਮੇਰੇ ਮਨ ਦਾ ਭੁਲੇਖਾ ਹੈ, ਜਿਹੜਾ ਕਰਮਾਂ ਦੇ ਵਿੱਚ ਲਿਖਿਆ ਹੋਇਆ ਉਹ ਤਾਂ ਕਿਤੇ ਗਿਆ ਨਹੀਂ। ਬਾਕੀ ਪਹਿਲਾਂ ਹੀ ਕਣਕ ਘੱਟ ਆ ਹਨਾ, ਕਣਕ ਘੱਟ ਕਰਕੇ ਮਾਰ ਖਾਂਦੇ ਆ ਵੀ ਆਪਾਂ ਨੂੰ ਥੋੜ੍ਹਾ ਜਿਹਾ ਐਤਕੀ ਤੋਰਾ ਫੇਰਾ ਜ਼ਿਆਦਾ। ਅੱਗੇ ਤਾਂ ਐਂ ਹੁੰਦਾ ਵੀ ਚਲੋ ਇੱਕ ਜਗ੍ਹਾ ਤੇ ਮਸ਼ੀਨ ਵੜ ਗਈ, ਮਸ਼ੀਨ ਦਿਹਾੜੀ ਦਾ ਭਾਂਗਾ ਪੂਰਾ ਕਰਕੇ ਨਿਕਲਦੀ ਸੀ। ਹੁਣ ਤਾਂ ਬਾਈ ਇੱਥੇ ਦਸ ਵਿੱਘੇ ਉਰੇ ਵੱਢ ਲਾ, ਪੰਜ ਉੱਥੇ ਵੱਢ ਲਾ, ਦਸ ਉੱਥੇ ਵੱਢ ਲਾ, ਆਹ ਕੰਮ ਹੋਇਆ। ਵਿੱਚ ਜੀਰੇ ਨੇ ਕੰਮ ਖਰਾਬ ਕਰਤਾ, ਧਨੀਆ ਧੁਨੀਆ ਬਹੁਤ ਹੋ ਗਿਆ, ਛੋਲੇ ਹੋ ਗਏ, ਚਣੇ, ਉਹਨਾਂ ਕਰਕੇ ਐਤਕੀ ਭੱਜ ਨੱਠ ਵੀ ਥੋੜ੍ਹੀ ਜ਼ਿਆਦੇ ਆ ਨਾ। ਡੀਜ਼ਲ ਤਾਂ ਪਹਿਲਾਂ ਹੀ ਮਸ਼ੀਨਾਂ ਜ਼ਿਆਦੇ ਖਾਂਦੀਆਂ। ਜੇ ਹੁਣ ਆਪਾਂ ਦੇਖੀਏ ਵੀ ਹੁਣ ਉਰੇ ਤੇ ਮਸ਼ੀਨ ਤਿੰਨ ਕਿਲੋਮੀਟਰ ਜਾਣੀ ਆ ਬਾਈ, ਚੱਲ ਕੇ ਤਾਂ ਉਹਨੇ ਡੀਜ਼ਲ ਪਰੇ ਜਾਣਾ, ਉਹਨੇ ਕਿਹੜਾ ਪਾਣੀ ਤੇ ਚੱਲਣਾ ਨਾ ਵੀ ਰੋਡ ਤੇ ਖਾਣਾ ਹੀ ਨਹੀਂ।
ਬਾਕੀ ਜੇ ਮੈਂ ਕਹਾਂ ਵੀ ਸਾਰੇ ਏਰੀਆ ਮੈਂ ਵੱਢ ਲੂੰਗਾ, ਉਹ ਵੀ ਮੇਰੇ ਮਨ ਦਾ ਭੁਲੇਖਾ ਨਾ ਕਿਸੇ ਵੀ ਮਸ਼ੀਨ ਵਾਲੇ ਦਾ। ਉਹ ਤਾਂ ਜਿਹਦੇ ਕਰਮਾਂ 'ਚ ਵੀਰੇ ਦਾਣਾ ਪਾਣੀ ਲਿਖਿਆ ਹੋਇਆ ਨਾ, ਉਹ ਤਾਂ ਉਹਨੇ ਚੁਗਣਾ ਹੀ ਚੁਗਣਾ ਕਿਸੇ ਵੀ ਹਾਲ 'ਚ ਵੀ। ਬਾਕੀ ਤੁਹਾਨੂੰ ਪਤਾ ਹੀ ਆ, ਇੰਨੀ ਦੂਰ ਆਏ ਆ, ਕੋਈ ਕਮਾਉਣ ਵਾਸਤੇ ਆਏ, ਜੇ ਕਮਾ ਕੇ ਨਹੀਂ ਲੈ ਕੇ ਜਾਵਾਂਗੇ ਤਾਂ ਫਿਰ ਕੋਈ ਫਾਇਦਾ ਨਹੀਂ ਇਹੋ ਜਿਹੀ ਕਮਾਈ ਹਨਾ। ਸੰਦ ਬਣਾਏ ਦਾ ਕਿੱਡੇ ਪੂਰੇ ਪੂਰੇ ਰਸਤਿਆਂ 'ਚ ਨੂੰ ਮਸ਼ੀਨਾਂ ਲੈ ਕੇ ਜਾਂਦੇ ਆ ਨਾ, ਟਾਇਰ ਵਢਾਉਂਦੇ ਆ, ਹੋਰ ਵੀ ਕਿੰਨੇ ਨੁਕਸਾਨ ਹੁੰਦੇ ਆ ਨਾ, ਮਸ਼ੀਨ ਤੇ ਝਰੀਟਾਂ ਵੀ ਪੈਂਦੀਆਂ ਬਹੁਤ ਬਾਈ। ਗੁਜਰਾਤ 'ਚ ਆ ਕੇ ਮਸ਼ੀਨ ਦੀ ਭੰਨ ਤੋੜ ਹੁੰਦੀ ਆ, ਫਿਰ ਰੋਡ ਤੇ ਟਾਇਰ ਘਸਾਈ ਕਰਦੇ ਆ, ਪੁਲਿਸ ਖਰਚਾ ਦੇ ਕੇ ਆਉਂਦੇ ਆ, ਟੂਲ ਟੈਕਸ ਦੇ ਕੇ ਆਉਂਦੇ ਆ, ਡੀਜ਼ਲ ਫੂਕ ਕੇ ਆਉਂਦੇ ਆ। ਜੇ ਆ ਕੇ ਬਾਈ ਰੇਟ ਇੰਨਾ ਘੱਟ ਕਰਨਾ, ਫਿਰ ਤਾਂ ਕੋਈ ਫਾਇਦਾ ਨਹੀਂ ਹੈਗਾ ਆਉਣ ਦਾ। ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਆਪਣੇ ਬੰਦਿਆਂ ਨੂੰ ਪਤਾ ਨਹੀਂ ਕੀ ਚੱਕਰ ਆ ਵੀ ਰੇਹ ਕੰਮ ਦੇ ਮਗਰ ਵਿੱਚ ਕੰਪੀਟੀਸ਼ਨ ਦੀ ਆ ਉਹ ਹੋ ਗਈ ਵੀ ਕੰਪੀਟੀਸ਼ਨ ਕਰੋ ਬਸ ਹਨਾ, ਬਚੇ ਭਾਵੇਂ ਨਾ ਬਚੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀਰੇ ਸਾਰੇ ਜਾਣੇ ਵੀ ਕਿਹਦੀ ਕਿਹੜੇ ਰੇਟ 'ਚ ਚੱਲਦੀ ਆ ਨਾ, ਕਿਹੜੇ ਏਰੀਏ 'ਚ ਚੱਲਦੀ ਆ। ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਅੱਜ ਤਾਂ ਬਾਈ ਵੀਡੀਓ ਪਾਉਣ ਨੂੰ ਵੀ ਦਿਲ ਨਹੀਂ ਕਰਦਾ, ਸੱਚੀ ਗੱਲ ਹੈ। ਰੇਟ ਦਾ ਸੁਣ ਕੇ ਤਾਂ ਨਾ ਜਮੇ ਹੀ ਸਰੀਰ ਢਿੱਲਾ ਜਿਹਾ ਪਿਆ ਪਿਆ, ਪਤਾ ਨਹੀਂ ਕੀ ਚੱਕਰ ਆ। ਚਲੋ ਠੀਕ ਹੈ, ਮਿਲਦੇ ਹਾਂ ਬਾਈ ਕਿਸੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।